ਸਤਿ ਸ਼੍ਰੀ ਅਕਾਲ। ਖੋਜ ਸ਼ਬਦ ਮਹਿਲੇ ਪ੍ਰੋਜੈਕਟ ਵਿੱਚ ਅੱਜ ਆਪਾਂ ਫਿਰ ਜੁੜੇ ਹਾਂ।
ਸਤਿ ਸ੍ਰੀ ਅਕਾਲ।
ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਲਾਵਾਂ ਦੀ ਪਹਿਲੀ ਪੌੜੀ ਦੀ, gurbani ਨੂੰ ਧਰਮ ਮੰਨ ਕੇ ਨਾਮ ਜਪਣ ਦੀ ਸ਼ੁਰੂਆਤ।
ਹਾਂਜੀ, ਬਿਲਕੁਲ। ਉਹ ਪਹਿਲਾ ਕਦਮ ਸੀ।
ਤੇ ਅੱਜ ਆਪਾਂ ਅੱਗੇ ਵਧਣਾ ਹੈ, ਰਾਗ ਸੂਹੀ ਵਿੱਚ ਹੀ ਦੂਜੀ ਲਾਂਬ।
ਹਾਂਜੀ, ਦੂਜੀ ਲਾਮ, ਇਹਦਾ ਫੋਕਸ ਹੈਗਾ ਸਤਿਗੁਰੂ ਦੇ ਮਿਲਾਪ ਤੇ।
ਅੱਛਾ, ਸਤਿਗੁਰੂ ਦਾ ਮਿਲਾਪ। ਤੇ ਫਿਰ ਇਸ ਨਾਲ ਹੁੰਦਾ ਕੀ ਹੈ? ਆਓ ਦੇਖੀਏ।
ਹਾਂ, ਦੇਖੋ, ਬਾਣੀ ਸ਼ੁਰੂ ਹੁੰਦੀ ਹੈ, ਹਰ ਦੂਜੜੀ ਲਾਂਬ ਸਤਿਗੁਰੂ ਪੁਰਖ ਮਿਲਾਇਆ ਬਲੀਰਾਮ ਜੀਓ। ਮਤਲਬ ਇਹ ਰੂਹਾਨੀ ਸਫ਼ਰ ਦਾ ਦੂਜਾ ਪੜਾਅ ਹੈ। ਤੇ ਇੱਥੇ ਕੀ ਹੁੰਦਾ ਹੈ? ਜੀਵ ਇਸਤਰੀ ਯਾਨੀ ਆਤਮਾ, ਉਹਨੂੰ ਸੱਚਾ ਗੁਰੂ ਮਿਲ ਜਾਂਦਾ ਹੈ।
ਅੱਛਾ, ਸਤਿਗੁਰੂ ਮਿਲ ਗਿਆ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ।
ਬਹੁਤ ਵੱਡੀ ਗੱਲ, ਹਾਂਜੀ, ਇੱਕ ਤਰ੍ਹਾਂ ਦਾ ਮੋੜ ਆਏ ਸਫ਼ਰ 'ਚ।
ਤੇ ਜਦੋਂ ਸਤਿਗੁਰੂ ਮਿਲ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਕੀ ਅਸਰ ਹੁੰਦਾ ਹੈ?
ਅਗਲੀ ਤੁਕ 'ਚ ਦੱਸਿਆ ਹੈ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲੀਰਾਮ ਜੀਓ।
ਵਾਹ, ਨਿਰਭਉ ਭੈ ਮਨ ਹੋਏ, ਮਤਲਬ ਮਨ ਨਿਡਰ ਹੋ ਗਿਆ।
ਹਾਂਜੀ, ਬਿਲਕੁਲ। ਜਿਹੜਾ ਦੁਨੀਆ ਦਾ ਡਰ ਸੀ, ਸਹਿਮ ਸੀ, ਉਹ ਖਤਮ।
ਤੇ ਨਾਲ ਹੀ ਹਉਮੈ ਮੈਲ ਗਵਾਇਆ, ਜਿਹੜੀ ਮੈਂ ਮੈਂ ਦੀ ਮੈਲ ਸੀ।
ਹਾਂ, ਉਹ ਹਉਮੈ ਦੀ ਮੈਲ ਜਿਹੜੀ ਸਾਨੂੰ ਫਸਾਈ ਰੱਖਦੀ ਹੈ, ਉਹ ਵੀ ਗੁਰੂ ਦੇ ਮਿਲਣ ਨਾਲ ਧੁਲ ਜਾਂਦੀ ਹੈ, ਗੁਆਚ ਜਾਂਦੀ ਹੈ।
ਇਹ ਤਾਂ ਫਿਰ ਪੂਰੀ ਅੰਦਰ ਦੀ ਸਫਾਈ ਹੋ ਗਈ ਹੈ ਨਾ?
ਹਾਂ, ਡੂੰਘੀ ਸਫਾਈ ਹੈ ਇਹ। ਡਰ ਤੇ ਹਉਮੈ, ਇਹੀ ਤਾਂ ਵੱਡੀਆਂ ਰੁਕਾਵਟਾਂ ਨੇ।
ਸਹੀ ਗੱਲ ਹੈ, ਪਰ ਅੱਗੇ ਇੱਕ ਹੋਰ ਬੜੀ ਸੋਹਣੀ ਗੱਲ ਆਉਂਦੀ ਹੈ।
ਹਾਂ, ਅੱਗੇ ਦੇਖੋ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ।
ਨਿਰਮਲ ਭਉ, ਇਹ ਕੀ ਹੋਇਆ? ਪਹਿਲਾਂ ਕਿਹਾ ਡਰ ਖਤਮ ਹੋ ਗਿਆ, ਹੁਣ ਕਹਿੰਦੇ ਨਿਰਮਲ ਭਉ ਪਾਇਆ।
ਹਾਂ, ਇਹ ਸਮਝਣ ਵਾਲੀ ਗੱਲ ਹੈ। ਉਹ ਦੁਨਿਆਵੀ ਡਰ ਗਿਆ, ਪਰ ਉਹਦੀ ਥਾਂ ਤੇ ਨਿਰਮਲ ਭਉ ਆਇਆ।
ਅੱਛਾ।
ਇਹ ਡਰ ਨਹੀਂ ਹੈ, ਇਹ ਹੈਗਾ ਪਰਮਾਤਮਾ ਲਈ ਪਿਆਰ ਭਰਿਆ ਅਦਬ, ਸਤਕਾਰ, ਸ਼ਰਧਾ।
ਉਹ ਮਤਲਬ ਡਰ ਦੀ ਜਗ੍ਹਾ ਸ਼ਰਧਾ ਤੇ ਪਿਆਰ ਵਾਲਾ ਸਤਕਾਰ ਆ ਗਿਆ।
ਬਿਲਕੁਲ। ਤੇ ਇਸ ਅਵਸਥਾ ਵਿੱਚ ਫਿਰ ਜੀਵ ਕੀ ਕਰਦਾ ਹੈ? ਹਰੀ ਦੇ ਗੁਣ ਗਾਉਂਦਾ ਹੈ।
ਹਰ ਗੁਣ ਗਾਇਆ।
ਹਾਂ, ਤੇ ਉਸ ਨੂੰ ਪਰਮਾਤਮਾ ਹਰ ਵੇਲੇ ਆਪਣੇ ਸਾਹਮਣੇ ਹਰ ਥਾਂ ਹਾਜ਼ਰ ਨਾਜ਼ਰ ਦਿਸਦਾ ਹੈ, ਹਦੂਰੇ।
ਤੇ ਫਿਰ ਇਹ ਨਜ਼ਾਰਾ ਹੋਰ ਕਿਵੇਂ ਖੁੱਲਦਾ ਹੈ? ਅਗਲੇ ਤੁਕ ਹੈ, ਹਰ ਆਤਮ ਰਾਮ ਪਸਾਰਿਆ, ਸੁਆਮੀ ਸਰਬ ਰਹਿਆ ਭਰਪੂਰੇ।
ਹਾਂਜੀ, ਇਹਦਾ ਮਤਲਬ ਇਹ ਹੋਇਆ ਕਿ ਉਹ ਮਾਲਿਕ, ਉਹ ਸੁਆਮੀ ਸਿਰਫ ਕਿਤੇ ਉੱਤੇ ਨਹੀਂ ਬੈਠਾ।
ਅੱਛਾ।
ਉਹ ਤਾਂ ਸਾਰੀ ਕਾਇਨਾਤ ਵਿੱਚ ਆਪਣੀ ਆਤਮਾ ਦੇ ਪਸਾਰੇ ਵਾਂਗ ਹਰ ਜਗ੍ਹਾ ਕਣ ਕਣ ਵਿੱਚ ਮੌਜੂਦ ਹੈ, ਭਰਪੂਰ ਹੈ।
ਸਰਬ ਰਹਿਆ ਭਰਪੂਰੇ, ਹਰ ਥਾਂ ਮੌਜੂਦ, ਕੁਦਰਤ ਵਿੱਚ, ਸਭ ਚੀਜ਼ਾਂ ਵਿੱਚ।
ਹਾਂ, ਬਿਲਕੁਲ। ਪਰ ਇਹ ਸਿਰਫ ਬਾਹਰ ਹੀ ਨਹੀਂ ਦਿਸਦਾ।
ਅੱਛਾ, ਅੰਦਰ ਵੀ?
ਹਾਂਜੀ, ਅਗਲੀ ਤੁਕ ਇਹੀ ਕਹਿੰਦੀ ਹੈ, ਅੰਦਰ ਬਾਹਰ ਹਰ ਪ੍ਰਭੂ ਏਕੋ।
ਓ, ਅੰਦਰ ਵੀ ਤੇ ਬਾਹਰ ਵੀ ਇੱਕੋ ਹੀ ਪ੍ਰਭੂ ਦਿਸ ਰਿਹਾ ਹੈ, ਕੋਈ ਫਰਕ ਨਹੀਂ ਰਿਹਾ।
ਕੋਈ ਦਵੈਤ ਨਹੀਂ, ਏਕਤਾ ਦਾ ਅਹਿਸਾਸ। ਤੇ ਇਹ ਅਹਿਸਾਸ ਹੋਰ ਪੱਕਾ ਹੁੰਦਾ ਹੈ।
ਕਿਵੇਂ?
ਮਿਲ ਹਰ ਜਨ ਮੰਗਲ ਗਾਏ।
ਜਦੋਂ ਗੁਰਮੁਖਾਂ ਦੀ, ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਉਹਦੀ ਸਿਫਤ ਸਲਾਹ ਦੇ ਗੀਤ ਮੰਗਲ ਗਾਏ ਜਾਂਦੇ ਨੇ।
ਹਾਂਜੀ।
ਸੰਗਤ ਬਹੁਤ ਮਦਦ ਕਰਦੀ ਹੈ ਇਸ ਅਵਸਥਾ ਨੂੰ ਪੱਕਿਆਂ ਕਰਨ 'ਚ।
ਤਾਂ ਮਤਲਬ ਗੁਰੂ ਮਿਲਿਆ, ਡਰ ਹਉਮੈ ਗਏ, ਨਿਰਮਲ ਭਉ ਆਇਆ, ਹਰ ਪਾਸੇ ਰੱਬ ਦਿਸਿਆ ਤੇ ਫਿਰ ਸੰਗਤ 'ਚ ਬਹਿ ਕੇ ਗੁਣ ਗਾਏ।
ਹਾਂਜੀ, ਇਹ ਪੂਰਾ ਸਫ਼ਰ ਹੈ ਦੂਜੀ ਲਾਂਵ ਵਾਲਾ।
ਤੇ ਇਹ ਸਭ ਦਾ ਸਿਖਰ ਕੀ ਹੈ? ਅਖੀਰਲੀ ਤੁਕ, ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ ਦੋ।
ਹਾਂ, ਗੁਰੂ ਸਾਹਿਬ ਕਹਿੰਦੇ ਨੇ, ਇਸ ਤਰ੍ਹਾਂ ਫਿਰ ਜੀਵਾਤਮਾ ਨੇ ਦੂਜੀ ਲਾਂਵ ਚਲਾਈ, ਮਤਲਬ ਦੂਜਾ ਕਦਮ ਪੁੱਟਿਆ ਪ੍ਰਭੂ ਮਿਲਾਪ ਵੱਲ।
ਤੇ ਇਹਦੀ ਨਿਸ਼ਾਨੀ ਅਨਹਦ ਸ਼ਬਦ ਵਜਾਏ, ਇਹ ਕੀ ਚੀਜ਼ ਹੈ?
ਅਨਹਦ ਸ਼ਬਦ, ਇਹ ਕੋਈ ਬਾਹਰ ਵੱਜਣ ਵਾਲਾ ਸੰਗੀਤ ਨਹੀਂ ਹੈ।
ਅੱਛਾ।
ਇਹ ਅੰਦਰ ਦੀ ਇੱਕ ਇਕਰਸ ਧੁਨੀ ਹੈ, ਇੱਕ ਲਗਾਤਾਰ ਚੱਲਣ ਵਾਲੀ ਅਵਸਥਾ।
ਹੂੰ ਹੂੰ
ਮਤਲਬ ਪਰਮਾਤਮਾ ਦੀ ਯਾਦ, ਉਹਦਾ ਸਿਮਰਨ ਬਿਨਾਂ ਕਿਸੇ ਕੋਸ਼ਿਸ਼ ਦੇ ਸਹਿਜ ਸੁਭਾਅ ਹੀ।
ਆਪਣੇ ਆਪ।
ਹਾਂ, ਆਪਣੇ ਆਪ ਹੀ ਹਿਰਦੇ 'ਚ ਚੱਲਦਾ ਰਹਿੰਦਾ ਹੈ ਲਗਾਤਾਰ। ਮਨ ਸ਼ਾਂਤ ਹੋ ਕੇ ਬਸ ਉਹਦੀ ਯਾਦ 'ਚ ਟਿਕ ਜਾਂਦਾ ਹੈ।
ਵਾਹ, ਇਹ ਹੈ ਦੂਜੀ ਲਾਂਵ ਦੀ ਪ੍ਰਾਪਤੀ।
ਬਿਲਕੁਲ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਦੂਜੀ ਲਾਂਵ ਵਿੱਚ ਸਤਿਗੁਰੂ ਦੇ ਮਿਲਾਪ ਨਾਲ ਵੱਡਾ ਬਦਲਾਵ ਆਉਂਦਾ ਹੈ।
ਹਾਂਜੀ।
ਮਨ ਡਰ ਤੇ ਹਉਮੈ ਤੋਂ ਖਾਲੀ ਹੋ ਜਾਂਦਾ ਹੈ। ਉਹਦੀ ਥਾਂ ਨਿਰਮਲ ਭਉ, ਮਤਲਬ ਅਦਬ ਤੇ ਸਤਕਾਰ ਆਉਂਦਾ ਹੈ।
ਸਹੀ ਗੱਲ।
ਫਿਰ ਹਰ ਪਾਸੇ ਅੰਦਰ ਬਾਹਰ ਇੱਕੋ ਪ੍ਰਭੂ ਦਿਸਦਾ ਹੈ।
ਹਾਂਜੀ।
ਤੇ ਸੰਗਤ ਵਿੱਚ ਸਿਫਤ ਸਲਾਹ ਕਰਦਿਆਂ ਅੰਦਰ ਇੱਕ ਲਗਾਤਾਰ ਧੁਨ ਅਨਹਦ ਸ਼ਬਦ ਚੱਲ ਪੈਂਦੀ ਹੈ।
ਬਿਲਕੁਲ, ਇਹੀ ਸਾਰ ਏ ਦੂਜੀ ਲਾਂਵ ਦਾ।
ਇਹ ਸਾਰੀ ਵਿਚਾਰ ਤੋਂ ਨਾ ਇੱਕ ਸਵਾਲ ਮਨ ਚ ਆਉਂਦਾ ਹੈ।
ਹਾਂਜੀ, ਪੁੱਛੋ।
ਇਹ ਜਿਹੜਾ ਨਿਰਮਲ ਭਉ ਹੈ, ਇਹ ਜਿਹੜਾ ਅਦਬ ਸਤਕਾਰ ਵਾਲਾ ਭਉ ਹੈ, ਇਹ ਸਾਡੇ ਆਮ ਡਰਾਂ ਤੋਂ, ਜਿਵੇਂ ਕਿਸੇ ਚੀਜ਼ ਦੇ ਗੁਆਚਣ ਦਾ ਡਰ ਜਾਂ ਸਜ਼ਾ ਦਾ ਡਰ, ਉਸ ਤੋਂ ਕਿਵੇਂ ਵੱਖਰਾ ਹੈ?
ਹਾਂ, ਇਹ ਬਹੁਤ ਵਧੀਆ ਸਵਾਲ ਹੈ। ਇਹਨਾਂ ਦੋਵਾਂ 'ਚ ਫਰਕ ਕੀ ਹੈ ਤੇ ਆਤਮਿਕ ਤਰੱਕੀ ਲਈ ਇਸ ਨਿਰਮਲ ਭਉ ਦੀ ਖਾਸ ਅਹਿਮੀਅਤ ਕੀ ਹੈ gurbani ਅਨੁਸਾਰ?
ਹਾਂਜੀ। ਹਾਂ, ਬਿਲਕੁਲ।
ਇਹਦੇ ਤੇ ਹੋਰ ਡੂੰਘੀ ਵਿਚਾਰ ਕੀਤੀ ਜਾ ਸਕਦੀ ਹੈ, ਇੱਕ ਅਲੱਗ ਖੋਜ ਦਾ ਵਿਸ਼ਾ ਬਣ ਸਕਦਾ ਹੈ।
ਸਹੀ ਗੱਲ। ਚਲੋ, ਅੱਜ ਲਈ ਇੰਨਾ ਹੀ। ਅਗਲੀ ਵਾਰ ਤੀਜੀ ਲਾਂਵ ਦੀ ਵਿਚਾਰ ਕਰਾਂਗੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।